ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਮੈਂ ਬਣਾਉਣ ਲੱਗਿਆ ਜਿਹੜੇ ਸਾਡੇ ਭਰਾ ਕੁਝ ਨਸ਼ੇ ਕਰਨ ਦੇ ਸ਼ੌਕੀਨ ਨੇ ਜਾਂ ਕੁਝ ਪੈ ਰਹੇ ਆ ਜਾਂ ਇਸ ਰਸਤੇ ਵੱਲ ਜਾ ਰਹੇ ਆ, ਉਹਨਾਂ ਭਰਾਵਾਂ ਵਾਸਤੇ ਹੈ। ਬਈ ਅੱਜ ਕੱਲ ਮਾਰਕੀਟ ਦੇ ਵਿੱਚ ਇੱਕ ਨਸ਼ਾ ਆਇਆ ਹੋਇਆ ਫੈਂਟਾਲੀਨ, ਪਲੀਜ਼ ਉਹ ਤੋਂ ਬਚ ਕੇ ਰਹੋ। ਇਹ ਜ਼ਿਆਦਾਤਰ ਅਫੀਮ ਦੇ ਵਿੱਚ ਪਾਇਆ ਜਾਂਦਾ ਤੇ ਚਿੱਟੇ ਵਿੱਚ ਵੀ ਪਾਇਆ ਜਾਂਦਾ ਤੇ ਭੰਗ ਵਿੱਚ ਵੀ ਪਾਇਆ ਜਾਂਦਾ। ਜਦੋਂ ਕਰੋਨਾ ਟਾਈਮ ਬਾਰਡਰ ਸੀਲ ਹੋਏ ਆ, ਗੱਡੀਆਂ ਗੁੱਡੀਆਂ ਇੱਧਰ ਉੱਧਰ ਆਈਆਂ ਨਹੀਂ, ਟਰੱਕ ਟਰੁੱਕ ਆਏ ਨਹੀਂ, ਤਾਂ ਕੋਈ ਵੀ ਨਸ਼ਾ ਡਿਲੀਵਰ ਨਹੀਂ ਹੋਇਆ। ਫਿਰ ਡੀਲਰਾਂ ਕੋਲ ਜਿਹੜਾ ਨਸ਼ਾ ਜਿੰਨਾ ਪਿਆ ਸੀ, ਇਹਨਾਂ ਨੇ ਉਹਦੇ ਵਿੱਚ ਫੈਂਟਾਲੀਨ ਮਿਲਾਈ ਹੈ। ਫੈਂਟਾਲੀਨ ਹੈ ਜਿਹੜੀ 2.5 ਕਿਲੋ ਫੈਂਟਾਲੀਨ ਦੇ ਨਾਲ 13 ਲੱਖ ਸਿਗਰਟ ਬਣਦੀ ਹੈ ਭੰਗ ਵਾਲੀ। ਤੇ ਇਹ ਬਹੁਤ ਸਸਤਾ ਨਸ਼ਾ ਹੈ, ਪਰ ਇਹ ਬਹੁਤ ਜ਼ਿਆਦਾ ਖਤਰਨਾਕ ਹੈ ਤੁਹਾਡੀ ਸਿਹਤ ਵਾਸਤੇ। ਹਰ ਇੱਕ ਨਸ਼ੇ ਵਿੱਚ ਇਹ ਮਿਲਾਇਆ ਜਾਂਦਾ ਹੈ, ਅਫੀਮ, ਡੋਡੇ, ਚਰਸ, ਹਰ ਇੱਕ ਚੀਜ਼ ਦੇ ਵਿੱਚ। ਪਲੀਜ਼ ਫੈਂਟਾਲੀਨ ਤੋਂ ਬਚ ਕੇ ਰਹੋ। ਇਹ ਤੁਹਾਨੂੰ ਅੰਦਰੋਂ ਅੰਦਰੀ ਤੁਹਾਡੀ ਹਰ ਤਰ੍ਹਾਂ ਦੀ ਤਾਕਤ ਖਤਮ ਕਰਦਾ ਤੇ ਤੁਹਾਨੂੰ ਬੜੇ ਥੋੜੇ ਸਮੇਂ ਦੇ ਵਿੱਚ ਮਾਰਦਾ। ਨਾ ਤਾਂ ਇਹਦੀ ਕੋਈ ਸਮੈਲ ਹੈ, ਨਾ ਤੁਹਾਨੂੰ ਪਤਾ ਲੱਗਣਾ, ਬਸ ਉਦੋਂ ਹੀ ਪਤਾ ਲੱਗਣਾ ਜਦੋਂ ਤੁਹਾਡੀ ਨਿਊਜ਼ ਦੇ ਵਿੱਚ ਇੰਡੀਆ ਖਬਰ ਆਉਣੀ ਹੈ ਵੀ ਹਾਰਟ ਅਟੈਕ ਨਾਲ ਡੈਥ ਹੋ ਗਈ। ਕਿਉਂਕਿ ਕੋਈ ਵੀ ਮਾਪੇ ਇਹ ਨਹੀਂ ਕਹਿੰਦੇ ਸਾਡੇ ਪੁੱਤ ਦਾ ਪਤਾ ਲੱਗੇ ਵੀ ਡੈਥ ਓਵਰਡੋਜ਼ ਨਾਲ ਹੋਈ ਹੈ। ਤੁਹਾਡੀ ਡੈਥ ਹੁਣ ਫਿਰ ਇੰਡੀਆ ਤੇ ਹੀ ਖਬਰ ਆਉਣੀ ਹੈ ਵੀ ਹਾਰਟ ਅਟੈਕ ਨਾਲ ਮੁੰਡਾ ਪੂਰਾ ਹੋ ਗਿਆ। ਹਾਰਟ ਅਟੈਕ ਵੀ ਚਲੋ ਹੁੰਦੇ ਆ, ਪਰ ਬਹੁਤ ਥੋੜੇ, ਜ਼ਿਆਦਾਤਰ ਓਵਰਡੋਜ਼ ਨਾਲ ਹੀ ਹੁੰਦੇ ਆ। ਤੇ ਤੁਸੀਂ ਕਹਿ ਦਿੰਦੇ ਹੋ ਮੇਰੀ ਤਾਂ ਇੰਨੀ ਕੁ ਕਪੈਸਿਟੀ ਹੈ, ਮੈਂ ਤਾਂ ਆਹ ਚੀਜ਼ ਇੰਨੀ ਕੁ ਖਾਣਾ ਪੀਣਾ, ਪਰ ਤੁਹਾਨੂੰ ਪਤਾ ਨਹੀਂ ਉਹਦੇ ਵਿੱਚ ਫੈਂਟਾਲੀਨ ਵੀ ਹੈ, ਤੁਸੀਂ ਓਵਰਡੋਜ਼ ਹੋ ਜਾਂਦੇ ਹੋ। ਇਸ ਕਰਕੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਨਸ਼ਿਆਂ ਤੋਂ ਬਚ ਕੇ ਰਹੋ, ਜਿੰਮ ਜਾਓ, ਬਦਾਮ ਬਦੂਮ ਖਾਓ। ਜੇ ਤੁਹਾਨੂੰ ਬਹੁਤੀ ਤੋੜ ਤਾੜ ਵੱਜਦੀ ਹੈ, ਆਪਣਾ ਪ੍ਰੀ ਵਰਕਆਊਟ ਪੀ ਪੂ ਲਿਆ ਕਰੋ ਤੇ ਇਹਨਾਂ ਚੀਜ਼ਾਂ ਨੂੰ ਛੱਡੋ ਮੇਰਾ ਵੀਰ। ਨਸ਼ੇ ਤਿਆਗੋ, ਕੰਮ ਕਰਨ ਆਏ ਆ, ਨਸ਼ਾ ਰੋਟੀ 'ਚ ਹੀ ਬਹੁਤ ਹੈ। ਜੇ ਨਹੀਂ ਤੇ ਭਰਾ ਮੇਰਾ ਵਿਆਹ ਵੀ ਕਰਾ ਲਓ। ਬਾਕੀ ਵਾਹਿਗੁਰੂ ਦਾ ਨਾਮ ਜਪੋ, ਉਹਦੇ ਵਿੱਚ ਹੀ ਬਥੇਰਾ ਨਸ਼ਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।